ਕ੍ਰੋਸਿੰਗ ਹੈਗੀ ਹੈ, ਉੱਥੇ ਟ੍ਰੈਫਿਕ ਦੀਆਂ ਬੱਤੀਆਂ ਬਣ ਜਾਣ, ਜਿਹਦੇ ਨਾਲ ਇੱਥੇ ਐਕਸੀਡੈਂਟ ਨਾ ਹੋਇਆ ਕਰਨ। ਜੇ ਪਿੰਡ ਦੀ ਇਹ ਮੰਗ ਹੈ, ਇਹ ਵੀ ਮੈਂ ਪੂਰੀ ਕਰੂੰਗਾ ਔਰ ਸਰਵਿਸ ਲੇਨਾਂ ਬਣ ਲੈਣ ਦਿਓ, ਉਸ ਤੋਂ ਬਾਅਦ ਅਸੀਂ ਓਵਰਬ੍ਰਿਜ ਦੇ ਲਈ ਲਿਖ ਦਾਂਗੇ।
ਬੋਲੇ ਸੋ ਨਿਹਾਲ।
ਅਗਲੀ ਗੱਲ ਤੁਹਾਡੇ ਕੋਲੇ ਪਹੁੰਚਾਉਂਦੀ ਹੈ, ਉਹ ਹੈਗਾ sromni akali dal amritsar, ਜਿਹੜੀ ਚਾਲੀ ਸਾਲਾਂ ਤੋਂ ਜਦੋਜਹਿਦ ਤੁਹਾਡੀ ਆਜ਼ਾਦੀ ਦੇ ਲਈ ਕਰ ਰਹੀ ਹੈ। ਮੰਗ ਸੀ ਸਰਵਿਸ ਲੇਨਾਂ ਦੀ ਤੇ ਬੱਤੀਆਂ ਦੀ, ਉਹ ਤਾਂ ਮੈਂ ਕਰਤਾ।
ਠੀਕ ਹੈ ਜੀ,
ਹੁਣ ਜੇ ਤੁਸੀਂ ਓਵਰਬ੍ਰਿਜ ਕਰਦੇ ਹੋ, ਉਹ ਵੀ ਆਪਾਂ ਕਰ ਲਾਂਗੇ।
ਠੀਕ ਹੈ ਜੀ।
ਤੇ ਬਣਨਾ ਹੀ ਓਵਰਬ੍ਰਿਜ ਚਾਹੀਦਾ ਸੀਗਾ,
ਹਾਂਜੀ ਹਾਂਜੀ ਸਰ, ਜਿਹੜੇ ਨਾਲ ਐਪਲੀਕੇਸ਼ਨ ਲੱਗੀਆਂ ਹੋਈਆਂ ਜੀ ਉਹੀ।
ਪਰ ਮੈਨੂੰ ਪਤਾ ਮੈਨੂੰ ਪਤਾ ਲੱਗਿਆ ਤੁਹਾਡੇ ਪਿੰਡ ਵਾਲਿਆਂ ਨੇ ਕਿਹਾ ਕਿ ਨਹੀਂ, ਇਹ ਓਵਰਬ੍ਰਿਜ ਨਾ ਬਣਾਓ। ਅਸੀਂ ਲਿਖਿਆ ਕਿ ਇੱਥੇ ਐਕਸੀਡੈਂਟ ਬਹੁਤ ਹੁੰਦੇ ਆ ਇਸ ਪਿੰਡ ਦੇ ਵਿੱਚ ਤੇ ਦੋਨੋਂ ਪਾਸੇ ਸਰਵਿਸ ਲੇਨਾਂ ਬਣ ਜਾਣ ਤੇ ਜਿੱਥੇ ਕ੍ਰੋਸਿੰਗ ਹੈਗੀ ਹੈ, ਉੱਥੇ ਟ੍ਰੈਫਿਕ ਦੀਆਂ ਬੱਤੀਆਂ ਬਣ ਜਾਣ, ਜਿਹਦੇ ਨਾਲ ਇੱਥੇ ਐਕਸੀਡੈਂਟ ਨਾ ਹੋਇਆ ਕਰਨ। ਤੇ ਮੈਂ ਪੁਲਿਸ ਨੂੰ ਵੀ ਕਹਿਣਾ ਹੈ ਕਿ ਇੱਥੇ ਪੁਲਿਸ ਦਾ ਟ੍ਰੈਫਿਕ ਦਾ ਕਾਂਸਟੇਬਲ ਖੜਾ ਹੋਣਾ ਚਾਹੀਦਾ ਹੈ, ਜਿਹੜਾ ਕਿ ਕੋਈ ਐਕਸੀਡੈਂਟ ਨਾ ਹੋ ਸਕੇ। ਸੋ ਇਹ ਬਡਬਰ ਦੀ ਬੜੀ ਲੰਬੀ ਦੇਰ ਦੀ ਮੰਗ ਸੀਗੀ, ਜਿਹੜੀ ਅਸੀਂ ਸੈਂਟਰ ਦੇ ਵਜ਼ੀਰ ਨੂੰ ਕਿਹਾ। ਹੁਣ ਮੈਨੂੰ ਸਰਦਾਰ ਸਾਹਿਬ ਕਹਿੰਦੇ ਹੈ ਕਿ ਜਿਹੜੀਆਂ ਸਰਵਿਸ ਲਾਈਨਾਂ ਤੁਸੀਂ ਦੇਖੀਆਂ, ਇਹ ਠੀਕ ਹੈ, ਪਰ ਸਾਡਾ ਮਸਲਾ ਤਾਂ ਹੱਲ ਹੋਊਗਾ ਜੇ ਓਵਰਬ੍ਰਿਜ ਬਣਾਇਆ ਜਾਵੇ।
ਠੀਕ ਹੈ।
ਜੇ ਪਿੰਡ ਦੀ ਇਹ ਮੰਗ ਹੈ, ਇਹ ਵੀ ਮੈਂ ਪੂਰੀ ਕਰੂੰਗਾ ਔਰ ਸਰਵਿਸ ਲੇਨਾਂ ਬਣ ਲੈਣ ਦਿਓ, ਉਸ ਤੋਂ ਬਾਅਦ ਅਸੀਂ ਓਵਰਬ੍ਰਿਜ ਦੇ ਲਈ ਲਿਖ ਦਾਂਗੇ।
ਬੋਲੇ ਸੋ ਨਿਹਾਲ।
ਜ਼ਿਲ੍ਹੇ ਜ਼ਿਲ੍ਹੇ ਲਈ ਹੋਰ ਕੀ ਕੀ ਲੈ ਕੇ ਆਂਦਾ ਕੇਂਦਰ ਵੱਲੋਂ ਤੁਸੀਂ ਸੈਂਟਰ ਚੋਂ ਬਤੌਰ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ?
ਇੱਕ ਬਹੁਤ ਵੱਡਾ ਹਸਪੀਟਲ ਤੁਹਾਡੇ ਬਰਨਾਲੇ ਲੱਗ ਰਿਹਾ ਹੈ, ਜਿੱਥੇ ਜਿਹੜੀਆਂ ਵੀ ਬਿਮਾਰੀਆਂ ਹਵਾ ਦੇ ਨਾਲ ਹੁੰਦੀਆਂ, ਜਿਵੇਂ ਖਾਂਸੀ, ਟੀਬੀ, ਕੋਵਿਡ, ਉਹਦਾ ਖਾਸ ਸਪੈਸ਼ਲਿਸਟ ਇੱਥੇ ਹਸਪੀਟਲ ਤਰੇਹਠ ਕਰੋੜ ਰੁਪਏ ਦਾ ਬਣ ਰਿਹਾ ਹੈ। ਫਿਰ ਤੁਹਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਜਿਹੜਾ ਮੇਰੇ ਹਲਕੇ ਹੈਗੇ ਆ, ਅਗਲੇ ਸਾਲ ਤੱਕ ਜਿੰਨੀਆਂ ਵੀ ਬਿਜਲੀ ਦੀਆਂ ਤਾਰਾਂ, ਜਿੰਨੇ ਵੀ ਖੰਭੇ ਹੈ, ਉਹ ਨਵੇਂ ਪੈ ਜਾਣੇ ਹੈ, ਜਿਹਦੇ ਨਾਲ ਤੁਹਾਡੀ ਮੋਟਰ ਨਹੀਂ ਸੜੂਗੀ, ਤੁਹਾਡੇ ਘਰ ਦਾ ਜਿਹੜਾ ਵੀ ਬਿਜਲੀ ਦਾ ਸਮਾਨ ਹੈ ਉਹ ਨਹੀਂ ਸੜੂਗਾ, ਕਿਸੇ ਦੇ ਘਰ ਦੇ ਉੱਤੋਂ ਬਿਜਲੀ ਦੀ ਤਾਰ ਨਹੀਂ ਲੰਘੂਗੀ। ਵਧੀਆ ਕੰਮ ਅਸੀਂ ਕਰਾ ਦਾਂਗੇ। ਇਹ ਬਹੁਤ ਵੱਡੀ ਚੀਜ਼ ਸੰਗਰੂਰ ਦੇ ਲਈ ਲੈ ਕੇ ਆਂਦੀ ਹੈ। ਤੇ ਹੁਣ ਤੁਹਾਡੇ ਕੋਲੇ ਕੈਂਸਰ ਦਾ ਹਸਪੀਟਲ ਬਣ ਗਿਆ ਬਣ ਗਿਆ ਪੀਜੀਆਈ ਬਣ ਗਈ ਹੈ। ਤੁਹਾਨੂੰ ਕੋਈ ਲੋੜ ਨਹੀਂ ਹੋਰ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਣ ਦੀ, ਕਿਉਂ ਕਰਕੇ ਇੱਥੇ ਕੈਂਸਰ ਦਾ ਵੀ ਤੇ ਪੀਜੀਆਈ ਵੀ ਬਣ ਗਈ ਹੈ। ਫਿਰ ਪਤਾ ਨਹੀਂ, ਮੇਰਾ ਖਿਆਲ ਹਜ਼ਾਰ ਤੋਂ ਉੱਤੇ ਜਿਹੜੇ ਵੀ ਕੈਂਸਰ ਦੇ ਮਰੀਜ਼ ਸੀਗੇ, ਉਹਨਾਂ ਨੂੰ ਸਾਢੇ ਤਿੰਨ ਤਿੰਨ ਲੱਖ ਰੁਪਈਆ ਦੇ ਕੇ ਉਹਨਾਂ ਦਾ ਇਲਾਜ ਹਸਪੀਟਲਸ ਦੇ ਵਿੱਚ ਹੋ ਰਿਹਾ ਹੈ। ਔਰ ਕੋਈ ਘਰ ਨਹੀਂ ਰਿਹਾ ਜਿਹਦੇ ਘਰ ਦੇ ਵਿੱਚ ਨਲਕੇ ਦੀ ਟੂਟੀ ਨਾ ਹੋਵੇ ਜਾਂ ਲੈਟਰੀਨ ਨਾ ਹੋਵੇ। ਜਿਹੜੇ ਕੱਚੇ ਘਰ ਹੈ ਉਹ ਪੱਕੇ ਬਣਾਉਣੇ ਸ਼ੁਰੂ ਕਰਾ ਦਿੱਤੇ ਹੈ। ਪਰ ਅਫਸੋਸ ਇਹ ਹੈ ਕਿ ਸੈਂਟਰ ਦੀ ਸਰਕਾਰ ਨੇ ਸਿਰਫ ਇਜਾਜ਼ਤ ਦਿੱਤੀ ਹੈ ਕੱਚੇ ਘਰਾਂ ਦੀ, ਪਰ ਜਿਹੜੇ ਮਾੜੇ ਘਰ ਹੈ ਇੱਟਾਂ ਦੇ ਗਰੀਬਾਂ ਦੇ, ਉਹਦੇ ਲਈ ਇਜਾਜ਼ਤ ਨਹੀਂ ਦਿੱਤੀ। ਉਹਦੇ ਲਈ ਵੀ ਅਸੀਂ ਜਦੋਜਹਿਦ ਕਰ ਰਹੇ ਹਾਂ ਕਿ ਜਿਹੜੇ ਜਿਹੜੇ ਮਾੜੇ ਘਰ ਹੈ ਉਹ ਵੀ ਅਸੀਂ ਨਵੇਂ ਬਣਵਾ ਦਈਏ।
ਟਰਾਈਸਾਈਕਲ
ਸਾਰੀਆਂ ਪੈਨਸ਼ਨਾਂ, ਵਿਧਵਾ ਦੀਆਂ ਪੈਨਸ਼ਨਾਂ, ਜਿਹੜੇ ਬੰਦੇ ਹੈਂਡੀਕੈਪਟ ਹੈ, ਜਿਹੜੇ ਬਿਰਧ ਹੈ, ਉਹ ਪੂਰੀਆਂ ਕੀਤੀਆਂ ਹੋਈਆਂ। ਮੇਰਾ ਖਿਆਲ ਹੈ ਕਿ ਇਹ ਪਾਰਲੀਮੈਂਟ ਦਾ ਸਮਾਂ ਹੁਣ ਖਤਮ ਹੋਣ ਵਾਲਾ ਹੈਗਾ ਤੇ ਜਿੰਨਾ ਟਾਈਮ ਤੁਸੀਂ ਮੈਨੂੰ ਦਿੱਤਾ ਸੀ ਦੋ ਸਾਲ ਦਾ, ਉਹਦੇ ਵਿੱਚ ਪੂਰਾ ਕੰਮ ਮੈਂ ਕਰਾ ਕੇ ਦਿੱਤਾ। ਸਾਰੇ ਪਿੰਡਾਂ ਦੇ ਵਿੱਚ ਕਰੀਬ ਦਸ ਕਰੋੜ ਦੀਆਂ ਸਹੂਲਤਾਂ ਪਹੁੰਚਾ ਦਿੱਤੀਆਂ ਗਈਆਂ।
ਟਰਾਈਸਾਈਕਲ ਦਿੱਤੇ ਆ।
ਟਰਾਈਸਾਈਕਲ ਦਿੱਤੇ ਹੈ, ਕੰਨਾਂ ਨੂੰ ਸੁਣਨ ਵਾਲੇ ਮਸ਼ੀਨਾਂ ਦਿੱਤੀਆਂ, ਜਿਹੜੇ ਦੇਖ ਨਹੀਂ ਸਕਦੇ ਉਹਨਾਂ ਨੂੰ ਖਾਸ ਸੋਟੀਆਂ ਦਿੱਤੀਆਂ, ਜਿਹੜਾ ਉਹਨਾਂ ਨੂੰ ਪਤਾ ਲੱਗ ਜੇ ਕਿ ਅੱਗੇ ਕੋਈ ਖਤਰਾ ਹੈਗਾ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਸਾਰੇ ਕੰਮ ਜਿਹੜੇ ਹੋਣੇ ਚਾਹੀਦੇ ਸੀਗੇ, ਇਹ ਅਸੀਂ ਡੇਢ ਦੋ ਸਾਲ ਦੇ ਵਿੱਚ ਖਤਮ ਕਰ ਦਿੱਤੇ ਆ। ਤੇ ਆ ਤੁਹਾਡੇ ਪਿੰਡ ਦੇ ਵਿੱਚ ਵੀ ਜਿਹੜੀ ਤਕਲੀਫ ਹੈ, ਉਹਦੇ ਲਈ ਵੀ ਲਿਖਤਾ ਸੈਂਟਰ ਦੇ ਵਜ਼ੀਰ ਨੂੰ।
ਮਾਨ ਸਾਹਿਬ, ਚੋਣਾਂ ਦਾ ਤਿਆਰੀ ਹੈ, ਬਿਗਲ ਵੱਜਣ ਵਾਲਾ। ਮਾਨ ਢੀਂਡਸਾ ਸਾਹਿਬ ਤੇ ਬਾਦਲ ਸਾਹਿਬ ਦੇ ਰਲੇਵੇਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਸਾਰੇ ਹੈਗੇ ਰਵਾਇਤੀ ਅਕਾਲੀ, ਇਹਨਾਂ ਨੇ ਕਦੇ ਨਹੀਂ ਬੋਲੇ ਜਿਹੜਾ ਸਿੱਖਾਂ ਦੇ ਉੱਤੇ ਜ਼ੁਲਮ ਹੋ ਰਿਹਾ। ਜਿਹੜੇ ਬੱਤੀ ਬੱਤੀ ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਹੈਗੇ ਆ, ਜਿਹੜਾ ਰਾਜੋਆਣੇ ਸਾਹਿਬ ਨੂੰ ਫਾਂਸੀ ਦੀ ਸਜ਼ਾ ਹੋਈ ਹੈ, ਜਿਹੜੇ ਸੈਂਟਰ ਦੀ ਸਰਕਾਰ ਨੇ ਨਵਾਂ ਇੱਕ ਪਾਲਿਸੀ ਬਣਾਈ ਹੈ ਕਿ ਜਿਹੜੇ ਵੀ ਬਾਹਰ ਵੱਸਦੇ ਸਿੱਖ ਹੈਗੇ ਆ ਉਹਨਾਂ ਨੂੰ ਗੋਲੀ ਮਾਰ ਕੇ ਮਰਵਾ ਦਿੱਤਾ, ਰੋਡੇ ਨੂੰ ਮਾਰਤਾ, ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਮੂਸੇਵਾਲ ਨੂੰ ਇੱਥੇ ਪੰਜਾਬ ਦੇ ਵਿੱਚ ਮਰਵਾਤਾ। ਇਹ ਗੱਲਾਂ ਇਹ ਲੋਕ ਕਰਦੇ ਨਹੀਂ। ਇਹਨਾਂ ਨੂੰ ਇੰਨਾ ਡਰ ਹੈ ਕਿ ਜੇ ਅਸੀਂ ਇਹ ਗੱਲ ਕੀਤੀ ਸੈਂਟਰ ਸਾਡੇ ਨਾਲ ਨਾਰਾਜ਼ ਹੋ ਜਾਊਗਾ। ਸੋ ਤੁਹਾਡੇ ਕੋਲੇ ਇੱਕੋ ਇੱਕ ਪਾਰਟੀ ਰਹਿ ਗਈ ਹੈ ਜਿਹੜੀ ਅਸਲੀ ਗੱਲ ਤੁਹਾਡੇ ਕੋਲੇ ਪਹੁੰਚਾਉਂਦੀ ਹੈ, ਉਹ ਹੈਗਾ sromni akali dal amritsar, ਜਿਹੜੀ ਚਾਲੀ ਸਾਲਾਂ ਤੋਂ ਜਦੋਜਹਿਦ ਤੁਹਾਡੀ ਆਜ਼ਾਦੀ ਦੇ ਲਈ ਕਰ ਰਹੀ ਹੈ। ਹੁਣ ਜਿਹੜੀ ਬੀਜੇਪੀ ਹੈ, ਜਿਹੜਾ ਇਹ ਨਵਾਂ ਸੰਗਠਨ ਤੁਸੀਂ ਕਹਿੰਦੇ ਹੋ ਕਿ ਰਵਾਇਤੀ ਅਕਾਲੀਆਂ ਦਾ ਬਣਾ, ਇਹ ਸਾਰੇ ਬੀਜੇਪੀ ਦੇ ਨਾਲ ਹੈ। ਇਹ ਇਹਨਾਂ ਨੇ ਬਿਲਕੁਲ ਸਿੱਖਾਂ ਦੀ ਗੱਲ ਨਹੀਂ ਕੀਤੀ। ਜਿਹੜਾ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਕਿਸੇ ਤਰ੍ਹਾਂ ਦੀ ਗੱਲ ਇਹਨਾਂ ਨੇ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਕੀਤੀ। ਤੁਹਾਡੇ ਕਿਸਾਨਾਂ ਦੇ ਲਈ ਵੀ ਅਸੀਂ ਰੋਜ਼ ਗੱਲ ਕਰਦੇ ਹਾਂ, ਜਿਹੜਾ ਜ਼ੁਲਮ ਖਨੌਰੀ ਹੋਇਆ, ਸ਼ੰਭੂ ਹੋਇਆ, ਇਹ ਸਾਰੀਆਂ ਚੀਜ਼ਾਂ ਅਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਪਹੁੰਚਾਤੀ ਹੈ। ਹੁਣ ਇਕੱਠੇ ਹੋ ਰਹੇ ਹੈ ਕਿ ਅਸੀਂ ਤੁਹਾਨੂੰ ਫੇਰ ਆ ਕੇ ਚੜ੍ਹਾ ਦਈਏ। ਤਾਂ ਮੇਰਾ ਕਹਿਣ ਦਾ ਇਹੀ ਮਤਲਬ ਹੈ ਕਿ ਹੁਣ ਐਤਕੀ ਵਾਰੀ ਤੁਸੀਂ ਸੁਹਿਰਦ ਰਹੋ, ਚੜ੍ਹਾਏ ਨਾ ਜਾਇਓ ਇਹਨਾਂ ਦੇ ਲਾਰਿਆਂ ਤੋਂ।
ਮਾਨ ਸਾਹਿਬ, sromni akali dal amritsar ਤੇ ਬਹੁਜਨ ਸਮਾਜ ਪਾਰਟੀ ਦਾ ਸਮਝੌਤਾ ਹੋ ਗਿਆ ਵੀ ਇਲੈਕਸ਼ਨ ਇਕੱਠੇ ਲੜਨਗੇ?
ਅਸੀਂ ਕਰ ਰਹੇ ਹਾਂ ਕੋਸ਼ਿਸ਼ ਕਿ ਇਹ ਉਹਨਾਂ ਦੇ ਨਾਲ ਸਮਝੌਤਾ ਹੋਵੇ, ਮੀਟਿੰਗਾਂ ਹੋ ਰਹੀਆਂ, ਇਹ ਦੇਖਦੇ ਹਾਂ ਕਿ ਇਹਦਾ ਕੀ ਸਿੱਟਾ ਨਿਕਲਦਾ। ਅਸੀਂ ਸਮਝਦੇ ਹਾਂ ਕਿ ਸ਼ਾਇਦ ਚੰਗਾ ਸਿੱਟਾ ਨਿਕਲ ਜਾਊਗਾ।
ਮੁੱਖ ਮੰਤਰੀ ਵੱਲੋਂ ਵਿਧਾਨ ਸਭਾ ਦੇ ਵਿੱਚ ਜਿਹੜਾ ਰੋਲ ਨਿਭਾਇਆ ਜਾ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਇਹ ਸਾਡੇ ਚੀਫ ਮਿਨਿਸਟਰ ਸਾਹਿਬ ਹੈ, ਸਾਡੇ ਸੰਗਰੂਰ ਦੇ ਹੈਗੇ ਆ। ਇਹ ਸੰਗਰੂਰ ਦੇ ਲੋਕਾਂ ਨੂੰ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਗੱਲ ਬਹੁਤ ਨਿਮਰਤਾ ਦੇ ਨਾਲ ਕਰਿਆ ਕਰਨ।